ਹੁਣ ਸੱਜਣਾ ਸਾਨੂੰ ਭੁੱਲ ਗਿਆ ਏ, ਕਿਸੇ ਹੋਰ ਤੇ ਲੱਗਦਾ ਡੁੱਲ੍ਹ ਗਿਆ ਏ। ਕਦੇ ਬੋਲਣ ਤੋਂ ਤੈਨੂੰ ਡਰ ਸੀ ਲੱਗਦਾ, ਹੁਣ ਇੱਕਦਮ ਇੰਨਾ ਖੁੱਲ੍ਹ ਗਿਆ ਏ। ਤੈਨੂੰ ਯਾਦ ਹੈ ਨਾ ਕਿ ਅਸੀਂ ਤੇਰੇ ਲਈ ਮੋਏ ਸੀ, ਜਦੋਂ ਤੂੰ ਇਕੱਲਾ ਰੋਂਦਾ ਸੀ ਤੇਰੇ ਨਾਲ ਰੋਏ ਸੀ। ਤੂੰ ਬੇਸ਼ੱਕ ਸਾਨੂੰ ਭੁੱਲ ਜਾ, ਤੇਰਾ ਸਾਥ ਨਾ ਛੱਡਾਂਗੇ। ਜੇ ਮੂਹਰੇ ਨਹੀਂ ਦਿਖਦਾ ਤਾਂ ਤੈਨੂੰ ਖਿਆਲਾਂ 'ਚ ਤਾਂ ਲੱਭਾਂਗੇ। ਤੂੰ ਦੇਖੀਂ ਉਸ ਦਿਨ ਸੱਜਣਾ ਤੈਨੂੰ ਸਾਡੇ ਨਾ ਹੋਣ ਦਾ ਅਹਿਸਾਸ ਜ਼ਰੂਰ ਹੋਊਗਾ। ਜਦ ਮੁੜ ਤੂੰ ਹੋਇਆ ਇਕੱਲਾ, ਤੇਰੇ ਨਾਲ ਨਾ ਖਲੋਊਗਾ। ਤੂੰ ਡਿੱਗਦਾ ਢਹਿੰਦਾ ਮੁੜ ਸਾਡੇ ਕੋਲ ਵਾਪਸ ਆਏਗਾ, ਸਾਨੂੰ ਬਾਹਾਂ ਵਿੱਚ ਲੈ ਕੇ ਤੂੰ ਫਿਰ ਗਲ ਨਾਲ ਲਾਵੇਂਗਾ। ਅਸੀਂ ਉਸ ਦਿਨ ਵੀ ਤੇਰਾ ਦੁੱਖ ਵੰਡਾਵਾਂਗੇ ਜਿਵੇਂ ਵੰਡਾਇਆ ਪਹਿਲਾਂ ਸੀ। ਭਾਵੇਂ ਤੂੰ ਸਾਨੂੰ ਨਹੀਂ ਭੁੱਲਿਆ, ਦੇਖ ਕੇ ਚੇਲਾ ਬਹਿਲਾ ਸੀ। ਚੱਲ ਕੋਈ ਨਾ, ਤੇਰੀ ਮਜਬੂਰੀ ਅਸੀਂ ਸਮਝ ਵੀ ਸਕਦੇ ਹਾਂ। ਜਦ ਮਰਜ਼ੀ ਕੋਲ ਆ ਕੇ ਬਹਿ ਜਾਵੀਂ ਸਤਿਆ, ਅਸੀਂ ਤੇਰੀ ਜਗ੍ਹਾ ਖਾਲੀ ਰੱਖਦੇ ਹਾਂ, ਅਸੀਂ ਜਗ੍ਹਾ ਤੇਰੀ ਖਾਲੀ ਰੱਖਦੇ ਹਾਂ।